ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ, ਦੋਵੇਂ ਆ ਗਈਆਂ ਬਾਈ ਤਾਜ਼ੀਆਂ ਸੂਈਆਂ। ਤੇ ਜੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਬਾਕੀ ਦੀ ਗੱਲਬਾਤ ਆਜੋ ਆਪਾਂ ਕਰਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਬਾਈ ਜੀ ਨਾਮ ਅੰਬੀ, ਪਿੰਡ ਚੀਦਾ, ਤਹਿਸੀਲ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ।
ਨੇੜੇ ਪਿੰਡ।
ਨੇੜੇ ਆਪਣਾ ਭਗਤਾ ਭਾਈ ਪੈ ਜਾਂਦਾ, ਬਰਗਾੜੀ ਪੈ ਜਾਂਦਾ ਜੀ।
ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ ਆਪਣਾ।
ਠੱਠੀ ਭਾਈ। 9872969021।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਰੇਟ ਕਿਵੇਂ ਦੇ ਹੋਣਗੇ ਬਾਈ ਫਿਰ ਅੱਜ?
ਰੇਟ ਬਾਈ ਜੀ ਅੱਜ ਤੋਹਫੇ ਦੇਣੇ ਆ ਬਾਈ ਆਪਾਂ ਲੋਕਾਂ ਨੂੰ ਅੱਜ।
ਠੀਕ ਆ।
ਨਾ ਤਾਂ ਗਰਮੀ ਮੰਨਣੇ ਤੇ ਨਾ ਮੰਨਣੇ ਠੰਡ ਬਾਈ।
ਠੀਕ ਹੈ।
ਹਾਂਜੀ ਬਾਈ ਜੀ।
ਤੇ ਕਿਹੜਾ ਸੂਆ ਇਹ ਸੂਈ ਆ ਪਹਿਲੇ ਨੰਬਰ ਵਾਲੀ?
ਬਾਈ ਜੀ ਇਹ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਆ ਬਾਈ?
ਬਾਈ ਜੀ ਅੱਜ ਤੀਜੇ ਦਿਨ ਸੂਈ।
ਤੀਜਾ ਦਿਨ। ਬੱਚਾ ਕੀ ਆ ਗਿਆ ਮਗਰ?
ਜੀ ਮਗਰ ਤਾਂ ਆ ਗਿਆ ਬੱਚਾ ਬਾਈ।
ਬੱਚਾ ਵੱਛਾ ਆ ਗਿਆ।
ਜਮਾ ਤੀਜੇ ਦਿਨ ਜਮਾ ਬੋਲੇ ਚ ਬਾਈ ਬੱਚੇ।
ਠੀਕ ਹੈ।
ਮਾੜਾ ਥਣ ਦਿਖਾ ਦੇ ਤੇ ਲੇਵਾ ਦਿਖਾ ਦੇ ਬੱਚੀ ਦਾ ਬਾਈ।
ਬੜਾ ਚੰਗਾ ਆ ਗਿਆ ਹਨਾ।
ਪਿਓਰ ਹੱਥੀ ਚਵਾਈ ਵਾਲੀ। ਹਾਂ,
ਸਹੀ ਗੱਲ ਆ। ਬਾਕੀ ਐਂ ਪਿਆ ਰੁਗ ਰੁਗ ਦਾ ਥਣ ਕਿ ਨਹੀਂ?
ਰੋਗ ਰੋਗ ਦਾ ਥਣ।
ਸਹੀ ਗੱਲ ਆ ਬਾਈ, ਰੁਗ ਰੁਗ ਦਾ ਥਣ ਪਿਆ ਹੈਗਾ। ਬਾਕੀ ਪੂਰੇ ਵਜਨ ਵਾਲੀਆਂ ਵਹਿੜਾਂ ਕਿ ਨਹੀਂ?
ਹਾਂਜੀ ਬਾਈ ਜੀ। ਮੈਂ ਕਹਿੰਦਾ ਪੂਰੀਆਂ ਵੱਡੀਆਂ ਬਾਈ, ਕੋਈ ਛੋਟੀ ਨਾ ਮੰਨ ਕੇ ਆਵੇ ਬੰਦਾ।
ਸਹੀ ਗੱਲ ਆ। ਕੱਦ ਕਾਠ ਵਾਲੀਆਂ ਵੈੜਾਂ,
ਬੱਚੀ ਦਿਖਾ ਦੇ ਮੜੀ ਕਰਾ, ਮੜੀ ਚਮਕ ਦਿਖਾ ਦੇ ਮੜੀ ਜਿਹੀ ਬੱਚੀ ਦੀ।
ਬਾਹਲੀ ਚਮਕਾ ਨਾ।
ਮੈਂ ਕਹਿੰਦਾ ਇੱਕ ਨੰਬਰ ਆ ਬਾਈ।
ਸਹੀ ਗੱਲ ਆ।
ਆ ਜਾ ਪੁੱਤ ਓਏ।
ਬਾਕੀ ਲੇਵਾ ਲੂਵਾ ਬਹੁਤ ਕਮਾਲ ਦਾ। ਤੇ ਕਿੰਨਾ ਕੁ ਬੋਲਾ ਕੱਢਿਆ ਬਾਈ ਫਿਰ?
ਬਾਈ ਜੀ ਬੋਲਾ ਹੁਣ ਇਹਦੇ ਥੱਲੇ 14-15 ਕਿਲੋ ਬੋਲਾ ਚੋਂਦਾ ਹੈਗਾ ਹੁਣ।
ਠੀਕ ਹੈ ਬਾਈ।
ਹਾਂਜੀ ਬਾਈ ਜੀ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ 20 ਪਲੱਸ ਦੇਣਾ ਬਾਈ ਬੱਚੀ ਨੇ।
ਬਾਕੀ ਟਾਈਟ ਲੇਵਾ ਆ ਗਿਆ ਹਨਾ।
ਹਾਂਜੀ ਬਾਈ ਜੀ।
ਸਹੀ ਗੱਲ ਆ। ਫੀਟਰ ਵਾਲਾ ਲੇਵਾ ਬਹੁਤ ਸੋਹਣਾ ਬਾਈ।
ਦੇਖ ਲੇਵਾ ਦਿਖਾ
ਹਵਾਨਾ ਇਹਦਾ ਚੈੱਕ ਕਰ ਸਕਦੇ ਹੋ। ਬਾਕੀ ਥਣਾ ਥੁਣਾ ਦਾ ਜਿਹੜਾ ਗੈਪ ਆ ਬਹੁਤ ਚੰਗਾ, ਨਾੜਾਂ ਨੂੜਾਂ ਵੀ ਲੇਵੇ ਤੇ ਫੁੱਲ ਚੰਗੀ।
ਦੇਖ, ਸੋਹਣੀ ਸੋਹਣੀ ਦਿਖਾ ਬਾਈ ਮੜੀ। ਲੈ
ਸਹੀ ਗੱਲ ਆ। ਤੇ ਮੁੱਲ ਇਹਦਾ ਫਿਰ ਬਾਈ ਕੀ ਰਹੂ?
ਮੁੱਲ ਬਾਈ ਜੀ ਫੋਨ ਤੇ ਕਰਾਂਗੇ। ਹਾਂਜੀ
ਮੁੱਲ ਅੱਗੇ ਵੀ ਫੋਨ ਤੇ ਹੁੰਦੇ ਆ ਨਾ।
ਹਾਂਜੀ, ਮੁੱਲ ਅੱਗੇ ਵੀ ਫੋਨ ਤੇ ਹੁੰਦੇ ਆ, ਹੁੰਦੇ ਘਾਟੇ ਬਾਟੇ ਵਾਲੇ ਬਾਈ ਆਪਣੇ।
ਸਹੀ ਗੱਲ ਆ ਬਾਈ। ਲੈਣ ਦੇਣੇ ਦਾ ਕੰਮ
ਬੱਚੀ ਦੀ ਮਾੜੀ ਜਿਹੀ ਥਣ ਤੋਂ ਦਿਖਾ ਦੇ, ਮਾੜਾ ਲੇਵਾ ਦਿਖਾ ਦੇ ਬੱਚੀ ਦਾ। ਲੈ
ਕਿਆ ਬਾਤ, ਸਫਾਈ ਸਫੂਈ ਚੈੱਕ ਕਰ ਸਕਦੇ ਹਵਾਨੇ।
ਦਿਖਾ ਬੱਚੀ ਦਾ ਲੇਵਾ ਟਕਾ ਕੇ, ਮਾੜਾ ਥਣ ਦਿਖਾ ਬੱਚੀ ਦਾ, ਪਿਓਰ ਹੱਥੀ ਚਵਾਈ ਵਾਲੀ, ਕਿ ਬੰਦੇ ਨੂੰ ਮੈਂ ਰੱਖਣ ਦੀ ਲੋੜ ਨਹੀਂ ਬਾਈ।
ਸਹੀ ਗੱਲ ਆ ਬਾਈ। ਨਾੜਾ ਨੂੜਾ ਦੇਖੋ ਲੇਵੇ ਤੇ ਬਾਹਲੀਆਂ ਚੰਗੀਆਂ।
ਹਾਂਜੀ ਬਾਈ ਜੀ।
ਤੇ ਚੋਣ ਚਵਾ ਕਿਵੇਂ ਦਾ ਬਾਈ?
ਮੈਂ ਕਹਿਣਾ ਇੱਕ ਨੰਬਰ ਬਾਈ ਯਾਰ।
ਮਾਰੋਗੇ ਧਾਰਾਂ?
ਮੈਂ ਕਹਿਣਾ ਸਾਰਾ ਕੁਝ ਹੀ ਕਰਕੇ ਦਿਖਾਵਾਂਗੇ ਬਾਈ ਆਪਾਂ।
ਠੀਕ ਆ। ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਵਾਂਗੇ ਬਾਈ ਆਪਾਂ। ਤੇ ਠੰਡੀ ਠੰਡੀ ਦੇਖ ਸਕਦੇ ਹੋ, ਫੁੱਲ ਬਾਹਲੀ ਠੰਡੀ ਆ ਹਨਾ।
ਮੈਂ ਕਹਿਣਾ ਬਾਹਲੀ ਠੰਡੀ ਬਾਈ ਯਾਰ, ਪਰ ਦੋਨੇ ਪਾਸੇ ਬਹਿ ਕੇ ਚੋਈ ਚੱਲੋ।
ਸਹੀ ਗੱਲ ਆ ਬਾਈ।
ਹਾਂਜੀ ਬਾਈ ਜੀ।
ਬਾਕੀ ਦੁੱਧ ਵੀ ਗਾੜਾ ਹੋਊ ਕਿ ਨਹੀਂ?
ਗਾੜਾ ਹੁੰਦਾ ਬਾਈ ਇਹਨਾਂ ਦਾ।
ਦੁੱਧ ਗਾੜਾ ਹੋਊ, ਗਰਮੀ ਨਹੀਂ ਮੰਨਣੀ ਨਾ ਬਾਈ ਸਰਦੀ ਮੰਨਣੀ ਹੈ, ਕਿਉਂਕਿ ਦੋਵੇਂ ਮੌਸਮਾਂ 'ਚ ਮੇਨਟੇਨ ਰਹਿਣ ਵਾਲੀਆਂ। ਬਾਕੀ ਲੈ ਨਾਲ ਦੀ ਨਾਲ ਉਤਰੇ ਹੀ ਬਾਈ ਹਨਾ।
ਮੈਂ ਕਹਿੰਦਾ ਬਾਈ ਯਾਰ ਬਾਹਲੀ ਚੰਗੀ ਬੱਚੀ, ਜਿੱਡੀ ਵੀ ਕਹਦੇ ਓਡੀ ਚੰਗੀ ਬੱਚੀ।
ਲੈ ਚੈੱਕ ਕਰੋ, ਕਿਆ ਬਾਤ।
ਲੈ ਲੈ
ਤੇ ਹੁਣ ਚੋਣ ਚ ਬਾਅਦ ਦਿਖਾ ਦਈਏ ਪਹਿਲਾਂ ਤਾਂ ਆਪਾਂ ਕਿਹਾ ਜਾਂਦਾ।
ਮਾੜਾ ਕੋਲੇ ਲਿਆ ਕਰਾ ਮਾੜਾ ਜਿਹਾ।
ਲੈ।
ਉਰੇ ਦਿਖਾ ਦੇ ਮਾੜੇ, ਦਾਤੀ ਜੀ ਕਲੰਗਾਂ ਦਿਖਾ ਦੇ ਮਾੜੀਆਂ ਜਿਹੀਆਂ।
ਮੈਂ ਕਹਣਾ ਗਲੀਆਂ ਕੱਢਦੀ ਆ, ਬੜੀ ਮੋਟੀ ਚਵਾਈ ਆ ਹਨਾ।
ਦੇਖ, ਮੈਂ ਕਹਿੰਦਾ ਬਾਈ ਮੈਂ ਹੀ ਇੱਕ ਹਿਸਾਬ ਦੀ।
ਸਹੀ ਗੱਲ ਹੈ, ਇੱਕ ਤਰ੍ਹਾਂ ਦੀ ਮੱਝ ਹੀ ਆ।
ਦੇਖ ਲੈ।
ਕਿਆ ਬਾਤ, ਬੜਾ ਚੰਗਾ ਚੋਣ ਚਵਾ ਲੱਗਾ ਵਾ, ਮੋਟੀ ਮੋਟੀ ਚਵਾਈ ਆ, ਇਹ ਨਹੀਂ ਹੈਗਾ ਵੀ ਹੌਲੀ ਹੌਲੀ ਜਿਹੀ ਆਉਂਦੀ ਆ ਕਿ ਨਹੀਂ।
ਹਾਂਜੀ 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 ਹਾਂਜੀ। ਲੈ,
ਲੈ ਕਿਆ ਬਾਤ ਹੈ, ਅਸਲ ਵਿੱਚ ਕਹਿ ਸਕਦੇ ਹਾਂ ਗੁੱਥੀਆਂ ਪਾੜਦੀ ਆ ਕਿ ਨਹੀਂ।
ਬਾਕੀ ਕੁੱਤੀਆਂ ਵੜਦੀ ਬਾਈ। ਲੈ
ਸਹੀ ਗੱਲ ਆ ਬਈ, ਬੜੀ ਚੰਗੀ ਚਵਾਈ ਆ, ਜਦੋਂ ਮਰਜ਼ੀ ਚੋਈ ਚਲੋ, ਕੋਈ ਚੱਕਰ ਹੀ ਨਹੀਂ।
ਲੈ, 20 ਕਿਲੋ ਵੱਛੀ ਨੂੰ ਦੁੱਧ ਖੁੱਲਾ ਦੇ ਦੇਣਾ ਬਾਈ।
ਠੀਕ ਆ।
14-15 ਕਿਲੋ ਹੁਣ ਬੋੜੀ ਹੈ ਬੱਚੇ ਦੇ, ਪਹਿਲਾਂ ਦੋ ਟਾਈਮ ਚੋਲੇ ਬੰਦਾ। ਹਾਂਜੀ।
ਮੇਨ ਗੱਲ ਨਾ ਬਈ ਠੰਡੀ ਸੀਲ ਦੀ ਹੁੰਦੀ ਆ ਹਨਾ।
ਠੰਡੀ ਸੀਲ ਦੀ ਬਾਈ, ਪੈਰ ਵੀ ਨਹੀਂ ਚੱਕਣਾ ਯਾਰ ਬੱਚੀ ਨੇ।
ਸਹੀ ਗੱਲ ਆ। ਲੈ ਚੋਣ ਚਵਾ ਦੇ, ਬੜਾ ਮੋਟਾ ਚੋਣ ਲੱਗਾ ਵਾ।
ਭਲਾ 10 ਜਣੇ ਥੱਲੇ ਬੈਠੇ ਰਹਿਣ ਬੱਚੀ ਦੇ। ਲੈ
ਲੈ ਮੈਂ ਕਹਣਾ ਧਾਰਾਂ ਹੀ ਮਾਰਿਆ, ਕਿੰਨਾ ਖਿੱਲਰ ਗਿਆ ਬੋਲਾ ਹਨਾ।
ਦੇਖ
ਕਿਆ ਬਾਤ ਆ ਬਈ, ਓਕੇ ਆ ਬਈ।
ਦੇਖ, ਮਾੜਾ ਕੋਲੇ ਆ ਕੇ ਥਾਂ ਦਿਖਾਈ ਬੱਚੀ ਨੇ ਮਾੜਾ ਕਰ। ਇੱਧਰ ਦੀ ਦਿਖਾ ਮਾੜਾ ਬੱਚੀ ਦੇ ਕੋਲੇ ਆ ਕੇ ਥਾਂ, ਨਾਲੇ ਵਿੱਚ ਦਿਖਾ ਬੱਚੀ ਦੇ, ਚਾਰੇ ਥਾਂ ਦੀ ਵਿੱਚ ਦਿਖਾ ਬੱਚੀ ਦੀ ਮੈਂ।
ਇੱਧਰ ਵੀ ਦਿਖਾ ਲੈ। ਮੈਂ ਕਹਣਾ ਬਹੁਤ ਅੱਛੀ ਆ, ਨਾਲੇ ਫੋਟ ਨਹੀਂ ਕੋਈ ਸਾਂਗ ਨਹੀਂ ਹਨਾ।
ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ। ਲੈ ਦਿਖਾ।
ਸਹੀ ਗੱਲ ਆ। ਨਾਲੇ ਠੰਡੀ ਮਿੱਠੀ ਦੇਖੋ ਯਾਰ ਕਿੰਨੀ ਆ ਕਰਮ ਵਾਲੀ ਕਿ ਨਹੀਂ।
ਲੈ
ਸਹੀ ਗੱਲ ਆ। ਤੇ ਮੁੱਲ ਤਾਂ ਬਾਈ ਕਹਿੰਦਾ ਜਾਇਜ਼ ਰਹਿਣਗੇ ਬਾਈ, ਤੇ ਮੁੱਲ ਕਰਾਂਗੇ ਫੋਨ ਤੇ।
ਲੈ
ਸਫਾਈ ਦੇਖੋ ਪਹਿਲਾਂ ਤਾਂ ਲੇਵੇ ਦੀ, ਬਹੁਤ ਕਮਾਲ ਦਾ ਲੇਵਾ ਕਰਮ ਵਾਲੀ ਨੂੰ ਲੱਗਿਆ ਵਾ, ਚੰਗੇ ਕੱਦ ਵਾਲੀ ਆ। ਤੇ 2 ਨੰਬਰ ਤੇ ਬਾਈ ਕਿਹੜਾ ਸੂਆ ਹੈਗੀ?
ਬਾਈ ਜੀ, ਦੂਜਾ ਸੂਆ।
ਇਹ ਕਦੋਂ ਸੂਈ ਆ?
ਬਾਈ ਤੜਕੇ 4 ਵਜੇ ਸੂਈ ਆ ਇਹ, 6 ਵਜੇ ਨੂੰ ਬੱਚੀ ਦੀ ਜੇਰ ਪੈ ਗਈ।
ਠੀਕ ਆ।
5-6 ਕਿਲੋ ਬੱਚੇ ਦਾ ਬੋਲਾ ਕੱਢਤਾ, ਮਗਰ ਬੱਚੀ ਬਹੁਤ ਚੰਗੀ ਬਾਈ।
ਲੈ ਦਿਖਾਈ ਬਈ।
ਬੱਚੀ ਦੇਖ ਮਾੜੀ, ਭਲਾ 10 ਦਿਨਾਂ ਦੀ ਹੁੰਦੀ ਐ ਲੱਗਦੀ।
ਮੈਂ ਕਹਣਾ ਕਿਆ ਬਾਤ ਆ, ਬਾਕੀ ਲੱਗਦੀ ਆ ਵੀ 10 ਦਿਨਾਂ ਦੀ ਹੁੰਦੀ ਆ ਹਨਾ।
ਦੇਖ
ਬੜੀ ਵੱਡੀ ਬੱਸੀ ਦਿੱਤੀ ਆ ਕਰਮ ਵਾਲੀ ਨੇ, ਸਾਂਭਣ ਵਾਲਾ ਬੱਚਾ ਆ ਗਿਆ।
ਦੇਖ ਮਾੜੀ ਖੜਨ ਦੇ ਬੱਚੀ, ਬਾਹਲੀ ਨਹੀਂ ਆਈ ਵੱਡੀ ਬੱਚੀ ਲੈ। ਹਾਂਜੀ, ਮਾੜਾ ਥਣ ਦਿਖਾ ਦੇ ਬੱਚੀ ਦਾ, ਇਹਦਾ ਵੀ ਗੁੱਲੇ ਵਾਲਾ ਥਣ ਦੇਖ।
ਸਹੀ ਗੱਲ ਆ ਬਾਈ। ਕਿਆ ਬਾਤ ਆ ਯਾਰ ਹਨਾ, ਹੱਥੀਂ ਚੋਲੇ ਭਾਵੇਂ ਮਸ਼ੀਨ ਤੇ ਚੋਲੇ, ਕੋਈ ਦਿੱਕਤ ਨਹੀਂ।
ਭਲਾ ਹੱਥੀ ਜੋਲੇ, ਭਲਾ ਮੈਂ ਆ ਬਾਈ ਇੱਕ ਹਿਸਾਬ ਦੀ ਯਾਰ।
ਸਹੀ ਗੱਲ ਆ, ਮੱਝ ਹੀ ਆ ਇੱਕ ਤਰ੍ਹਾਂ ਦੀ।
ਹਾਂ,
ਬਾਕੀ ਚੰਗੇ ਵਜਨ ਵਾਲੀ ਭੈੜ ਆ ਇਹ ਵੀ, ਦੋਵੇਂ ਕੱਦ ਵਾਲੀਆਂ।
ਚੰਗੇ ਵਜਣ ਵਾਲੀ ਵੱਡੀ ਆ, ਬਾਕੀ ਕੋਈ ਛੋਟੀ ਨਹੀਂ ਬਾਈ। ਹਾਂਜੀ ਬਾਈ,
ਬਾਕੀ ਤੋਰਾ ਤਾਰਾ ਚੱਕਰ ਬਾਈ, ਅਸਲ ਵਿੱਚ ਯਾਰ ਸੂਆ ਤਾਂ ਮੰਨੇ ਨਹੀਂ ਹਨਾ।
ਮੈਂ ਕਹਿੰਦਾ ਜਮੇ ਨਹੀਂ ਮੰਨਿਆ ਬਾਈ ਯਾਰ ਬੱਚੀ ਨੇ। ਲੈ
ਬਾਕੀ ਲੇਵੇ ਜਮਾ ਟਾਈਟ ਫਿਕਸ ਹਵਾਨੇ। ਕਿੰਨਾ ਕੁ ਮਤਲਬ ਦੁੱਧ ਦੇ ਦੂ ਬਾਈ ਇਹ?
ਤੜਕੇ ਬਾਈ 5 ਕਿਲੋ ਬੱਚੀ ਨੇ ਬੋਲਾ 6 ਕਿਲੋ ਵੜਦਾ ਬੱਚੀ।
ਠੀਕ ਆ।
ਹਾਂਜੀ ਬਾਈ ਜੀ।
ਲੈ ਬਾਈ ਲੇਵਾ ਦੇਖੋ, ਮੂੰਹ ਨੂੰ ਚੈੱਕ ਕਰ ਸਕਦੇ, ਪਿੱਛੇ ਨੂੰ ਵੀ ਟਾਈਟ ਜਿਹਾ ਹਵਾਨਾ ਲੱਗਿਆ ਵਾ ਕਰਮ ਵਾਲੀ ਨੂੰ।
ਦੇਖ। ਹਾਂਜੀ
ਥਣਾ ਥੁਣਾ ਦਾ ਸਾਈਜ਼ ਵੀ ਬੜਾ ਚੰਗਾ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਮੁੱਲ ਫਿਰ ਦੋਨਾਂ ਦੀ ਫੋਨ ਤੇ ਆ ਹਨਾ।
ਮੁੱਲ ਦੋਨਾਂ ਦੇ ਫੋਨ ਤੇ ਰਹਿਣਗੇ ਬਾਈ। ਬੱਚੀ ਨੇ 17-18 ਕਿਲੋ ਦੁੱਧ ਪਾ ਦੇਣਾ ਖੁੱਲਾ ਇਹਨੇ।
ਠੀਕ ਆ।
ਹਾਂਜੀ ਬਾਈ ਜੀ,
ਮੁੱਲ ਬਾਈ ਕਹਿੰਦਾ ਬਾਈ ਦੋਵਾਂ ਦੇ ਫੋਨ ਤੇ ਰਹਿਣਗੇ, ਮੁੱਲ ਜਾਇਜ਼ ਰਹਿਣਗੇ। ਮੇਨ ਗੱਲ ਯਾਰ ਬੱਚਾ ਏਡਾ ਪਾਇਆ, ਬਹੁਤ ਚੰਗਾ ਬੱਚਾ ਪਾਇਆ ਹਨਾ।
ਬਾਹਲਾ ਚੰਗਾ ਬੱਚਾ ਦਿੱਤਾ ਬਾਈ।
ਸਹੀ ਗੱਲ ਆ, ਵੱਡੀ ਦੇ ਅਸਲ ਵਿੱਚ ਕੀ।
ਮੜੀ ਇੱਧਰ ਦੀ ਬੱਚੀ ਦਿਖਾਈ ਮੜੀ ਪਰ ਦੀ, ਇੱਧਰ ਦੀ ਲੈ ਮੜੇ ਕੋਈ ਨਹੀਂ। ਦੇਖ ਬੱਚੀ ਦੀਆਂ ਸਫਾਈਆਂ ਦਿਖਾ ਮੜੀਆਂ।
ਬਾਹਲੀ ਸਫਾਈ ਲੈ, ਝੋਲ ਦੱਸਦੀ ਆ ਕਿ ਨਹੀਂ ਲੇਵੇ ਦੀ।
ਦੇਖ ਬਸ ਪੁੱਤ। ਹਾਂਜੀ, ਦਿਖਾ ਬੱਚੀ ਮੜੀ ਇੱਧਰ।
ਸਹੀ ਗੱਲ ਆ, ਸਫਾਈ ਸਫੂਈ ਬੜੀ ਚੰਗੀ ਆ। ਬਾਕੀ ਬੱਚਾ ਵੀ ਬਹੁਤ ਚੰਗਾ।
ਲੈ
ਲੈ ਕਿਆ ਬਾਤ, ਰੰਗ ਰੂਪ ਬਹੁਤ ਪਿਆਰਾ ਬੱਚੇ ਦਾ। ਧਾਰਾ ਮਾਰੇਗਾ ਬਾਈ?
ਹਾਂ ਬਾਈ,
ਮਾਰ ਦੋ ਬਾਈ ਧਾਰਾ ਇਹਦੀ। ਠੰਡੀ ਠੰਡੀ ਇਹ ਵੀ ਬਹੁਤ ਆ ਬਾਈ ਹਨਾ।
ਮੈਂ ਕਹਿੰਦਾ ਬੜੀ ਠੰਡੀ ਬਾਈ ਯਾਰ। ਲੈ ਲੈ,
ਸਹੀ ਗੱਲ ਆ। ਲੈ ਚੋਣ ਚਵਾ ਵਾਲਾ ਚੰਗਾ ਹਨਾ।
ਇੱਕ ਨੰਬਰ ਚੋਣ ਜਵਾਬ ਬਾਈ ਯਾਰ।
ਕਿਆ ਬਾਤ ਆ ਬਾਈ। ਲੈ ਮੋਟੀ ਮੋਟੀ ਚਵਾਈ ਆ, ਕਹਿਣਾ ਕੁਛ ਨਹੀਂ। ਬਾਕੀ ਬੱਚਾ ਵੀ ਕਰਮ ਵਾਲੇ ਨੇ ਬਹੁਤ ਚੰਗਾ ਪਾਇਆ।
ਬੱਚੀ ਲੈ ਉਧਰ ਦਿਖਾ ਰਹੇ ਆਪਣੇ ਸਾਈਡ ਤੋਂ ਜੀ। ਲੈ ਮੋਟੀ ਮੋਟੀ ਚਵਾਈ।
ਬਾਹਲੀ ਚੰਗੀ ਚਵਾਈ ਹੈ ਹਨਾ।
ਲੈ।
ਲੈ ਨਿਬੜਨ ਵਾਲੀ ਚਵਾਈ ਲੱਗੀ ਵੀ ਆ ਬਾਈ ਕਰਮਾਂ ਨੂੰ, ਬਹੁਤ ਸੋਹਣੀ, ਨਾਲੇ ਮੋਟੀ ਚਵਾਈ, ਥਣ ਵੀ ਹੱਥ ਚ ਆਉਣ ਵਾਲਾ ਕਿ ਨਹੀਂ?
ਹਾਂਜੀ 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 ਹਾਂਜੀ। ਲੈ।
ਕਿਆ ਬਾਤ ਹੈ, ਕਹਿਣਾ ਕੁਛ ਨਹੀਂ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲੋ ਕਿ ਨਹੀਂ?
ਮੈਂ ਕਿਹਾ ਜਾਨਵਰ ਬਹੁਤ ਚੰਗਾ ਬਾਈ।
ਸਹੀ ਗੱਲ ਆ। ਤੇ ਮੁੱਲ ਬਾਈ ਫੋਨ ਤੇ ਰਹਿਣਗੇ। ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਵੈੜਾਂ ਚੋਂ ਕੋਈ ਵੀ ਵੈੜ ਪਸੰਦ ਆਵੇ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।